ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਹਿੰਦੇ ਇੱਕ ਵਾਰ ਇੱਕ ਨਗਰ ਦੇ ਵਿੱਚ ਦੋ ਘਰ ਬਣੇ ਹੋਏ ਸੀ। ਕਹਿੰਦੇ ਉਹ ਘਰ ਦੇ ਸਾਹਮਣੇ ਇੱਕ ਬੜਾ ਵੱਡਾ ਰੁੱਖ ਸੀ। ਉਹਦੇ ਤੇ ਚਿੜੀ ਤੇ ਚਿੜਾ ਰਿਹਾ ਕਰਦੇ ਸਨ। ਉਥੋਂ ਚਿੜੀ ਤੇ ਚਿੜੀ ਨੇ ਦਾਣੇ ਚੁੱਕ ਕੇ ਆ ਜਾਇਆ ਕਰਨੇ। ਕਈ ਵਾਰ ਦੂਜੇ ਘਰੋਂ ਵੀ ਕੋਈ ਦਾਣਾ ਅੱਧਾ ਲੱਭ ਜਾਇਆ ਕਰਨਾ। ਕਹਿੰਦੇ ਇੱਕ ਦਿਨ ਚਿੜੀ ਚਿੜੇ ਨੂੰ ਕਹਿੰਦੀ ਕਿ ਇਹ ਦੋਵੇਂ ਘਰ ਦੇਖ, ਪਿੰਡ ਤੋਂ ਬਾਹਰ ਨੇ, ਬੜੀ ਸੋਹਣੀ ਥਾਂ ਤੇ ਨੇ। ਦੋਹਾਂ ਕੋਲ ਜ਼ਮੀਨ ਜਾਇਦਾਦ ਵੀ ਬਰਾਬਰ ਹੀ ਹੈ, ਪਰ ਇੱਕ ਘਰ ਦੇ ਵਿੱਚ ਸੰਪੂਰਨਤਾ ਹੈ ਤੇ ਇੱਕ ਘਰ ਦੇ ਵਿੱਚ ਗਰੀਬੀ ਹੈ। ਐਸਾ ਕਿਉਂ ਹੈ? ਉਹ ਕਹਿੰਦਾ, ਦੇਖ, ਮੈਂ ਤੈਨੂੰ ਇੱਕ ਗੱਲ ਦੱਸਦਾ ਹਾਂ, ਸ਼ਾਇਦ ਤੈਨੂੰ ਸਮਝ ਆ ਜਾਵੇ। ਇੱਕ ਘਰ ਅਮੀਰੀ ਕਿਉਂ ਹੈ ਤੇ ਇੱਕ ਘਰ ਗਰੀਬੀ ਕਿਉਂ ਹੈ। 3 ਕੰਮ ਐਵੇਂ ਦੇ ਹਨ ਜਿਸ ਦੇ ਨਾਲ ਘਰੋਂ ਗਰੀਬੀ ਦੂਰ ਹੋ ਜਾਂਦੀ ਹੈ ਤੇ 3 ਕੰਮ ਐਵੇਂ ਦੇ ਹਨ ਜਿਸ ਦੇ ਨਾਲ ਘਰ ਗਰੀਬੀ ਆ ਜਾਂਦੀ ਹੈ। ਉਹਨੇ ਕਿਹਾ, ਜੀ ਦੱਸੋ। ਕਹਿੰਦੇ ਕਿ ਇੱਕ ਵਾਰ ਇੱਕ ਨਗਰ ਸੀ। ਉਸ ਨਗਰ ਦੇ ਵਿੱਚ ਇੱਕ ਸੇਠ ਰਹਿੰਦਾ ਸੀ। ਕਹਿੰਦੇ ਸੇਠ ਕੋਲ ਬੜੀ ਜ਼ਿਆਦਾ ਜ਼ਮੀਨ ਜਾਇਦਾਦ ਸੀ। ਕਹਿੰਦੇ ਉਹਨੇ ਉਸ ਜ਼ਮੀਨ ਦੇ ਉੱਤੇ ਬੜੇ ਸਾਰੇ ਨੌਕਰ ਚਾਕਰ ਰੱਖੇ ਹੋਏ ਸਨ। ਪਰ ਕਹਿੰਦੇ ਉਹ ਹਮੇਸ਼ਾ ਇਹੀ ਸੋਚਦਾ ਸੀ ਕਿ ਕਿਸੇ ਪਾਸੋਂ ਮੇਰੇ ਪੈਸੇ ਬਚ ਜਾਣ। ਕਹਿੰਦੇ ਪੈਸੇ ਬਚਾ ਬਚਾ ਉਹ ਹੋਰ ਵੀ ਜ਼ਿਆਦਾ ਜਿਹੜਾ ਸੀ ਸੇਠ ਬਣ ਗਿਆ। ਉਹਨੇ ਲੋਕਾਂ ਦੇ ਜਿਵੇਂ ਕਿਸੇ ਨੂੰ ਜ਼ਰੂਰਤ ਹੋਇਆ ਕਰਨੀ, ਉਹਨੂੰ ਵਿਆਜ 'ਤੇ ਪੈਸੇ ਦੇ ਦਿਆ ਕਰਨੇ। ਫਿਰ ਉਸ ਤੋਂ ਕਹਿੰਦੇ ਕਿ ਹੋਰ ਦੁੱਗਣੇ ਭਾਅ 'ਚ ਉਸ ਤੋਂ ਉਹਦਾ ਘਰ ਜਾਂ ਉਹਦੀ ਜ਼ਮੀਨ ਲੈ ਲਿਆ ਕਰਨੀ। ਕਹਿੰਦੇ ਇਸ ਤਰ੍ਹਾਂ ਉਹਦੀ ਜਿਹੜੀ ਜ਼ਮੀਨ ਉਹ ਵੱਧਦੀ ਗਈ। ਕਹਿੰਦੇ ਹੋਰ ਅਮੀਰ ਹੁੰਦਾ ਗਿਆ। ਉਹਦੇ ਮਨ 'ਚ ਹਮੇਸ਼ਾ ਇਹੀ ਤਾਂਘ ਰਹਿੰਦੀ ਕਿ ਇੱਥੋਂ ਵੀ ਪੈਸਾ ਬਚੇ ਤੇ ਇੱਥੋਂ ਵੀ ਪੈਸਾ ਬਚੇ। ਕਹਿੰਦੇ ਰਾਤ ਜਦੋਂ ਉਹ ਸੌਣ ਲੱਗਾ ਤੇ ਉਹਨੇ ਆਪਣੇ ਸਿਰਹਾਣੇ ਘੜਾ ਰੱਖਿਆ ਹੋਇਆ ਸੀ। ਜੋ ਵੀ ਦਿਨ ਦੀ ਆਮਦਨ ਹੁੰਦੀ, ਗਿਣੇ ਬਿਨਾਂ ਕਦੇ ਵੀ ਸੋਇਆ ਨਹੀਂ ਕਰਦਾ ਸੀ। ਕਹਿੰਦੇ ਉਹਨੇ ਇੱਕ ਕਾਮਾ ਰੱਖਿਆ ਹੋਇਆ ਸੀ, ਉਹਨੂੰ ਉਹ ਦਿਨ ਦੀ ਮਜ਼ਦੂਰੀ ਸ਼ਾਮ ਨੂੰ ਦਿਆ ਕਰਦਾ ਸੀ। ਪਰ ਕੋਈ ਦਿਨ ਪਤਾ ਨਹੀਂ ਉਹਦੇ ਸੇਠ ਦੇ ਮਨ 'ਚ ਕੀ ਆਇਆ ਕਿ ਉਹਨੂੰ ਸ਼ਾਮ ਨੂੰ ਮਜ਼ਦੂਰੀ ਨਾ ਦਿਆ ਕਰਦਾ। ਹੁਣ ਉਹ ਜਿਹੜਾ ਕਾਮਾ ਸੀ, ਉਹ ਵਿਚਾਰੇ ਦੇ ਸਵੇਰੇ ਜਿਹੜੀ ਦਿਹਾੜੀ ਕਰਕੇ ਸਾਰਾ ਦਿਨ ਜਾਂਦਾ ਸੀ, ਰਾਤ ਨੂੰ ਉਹਦੇ ਘਰ ਹੀ ਪ੍ਰਸ਼ਾਦਾ ਪਾਣੀ ਪੱਕਦਾ ਸੀ। ਪਰ ਹੁਣ ਸੇਠ ਨੇ ਦੇਣਾ ਮਨ੍ਹਾ ਕਰ ਦਿੱਤਾ। ਹੁਣ ਕਹਿੰਦਾ ਕਿ ਸੇਠ ਉਹਨੂੰ ਰੋਜ਼ ਕਹਿ ਦਿੰਦਾ ਕਿ ਮੈਂ ਨਾ ਤੇਰਾ ਹਫ਼ਤੇ ਦਾ ਹਿਸਾਬ ਇਕੱਠਾ ਕਰਾਂਗਾ। ਉਹਦੇ ਜਵਾਕ ਵੀ ਰੋਣ ਕੁਰਲਾਉਣ ਭੁੱਖ ਦੇ ਨਾਲ ਤੇ ਬੜੇ ਜ਼ਿਆਦਾ ਉਹ ਵਿਆਕੁਲ ਹੋਏ ਪਏ ਸੀ ਕਿ ਕੁਝ ਤਾਂ ਮਿਲੇ ਖਾਣ ਨੂੰ। ਹਾਰ ਥੱਕ ਕੇ ਹਫ਼ਤਾ ਆ ਗਿਆ। ਸੇਠ ਨੂੰ ਕਿਹਾ ਕਿ ਸੇਠ, ਹਫ਼ਤਾ ਹੋ ਗਿਆ ਹੈ, ਤੂੰ ਮੇਰਾ ਹਿਸਾਬ ਕਰ ਦੇ। ਉਹਨੇ ਕਿਹਾ ਕਿ ਅੱਜ ਤੇ ਮੈਂ ਤੇਰਾ ਕੋਈ ਹਿਸਾਬ ਨਹੀਂ ਕਰ ਸਕਦਾ, ਕੱਲ੍ਹ ਨੂੰ ਕਰ ਦਿਆਂਗਾ। ਅੱਜ ਮੇਰੀ ਪਾਣੀ ਦੀ ਵਾਰੀ ਹੈ ਤੇ ਮੈਂ ਖੇਤਾਂ ਨੂੰ ਪਾਣੀ ਲਾਉਣ ਜਾਣਾ ਹੈ, ਇਸ ਕਰਕੇ ਤੂੰ ਹੁਣ ਚਲਾ ਜਾ।
ਤੇ ਸਵੇਰੇ ਆ ਜਾਵੀਂ। ਉਹ ਵਿਚਾਰਾ ਹਤਾਸ਼ ਹੋ ਕੇ ਚਲਾ ਜਾਂਦਾ ਹੈ, ਪਰ ਸੇਠ ਨੂੰ ਜਾਂਦਾ ਜਾਂਦਾ ਕਹਿ ਜਾਂਦਾ ਹੈ ਕਿ ਸੇਠ, ਤੇਰੇ ਖੇਤਾਂ ਦੇ ਨਾਲ ਜੰਗਲ ਲੱਗਦਾ ਹੈ ਤੇ ਰਾਤ ਨੂੰ ਬੜੇ ਸਾਰੇ ਪਸ਼ੂ ਉੱਧਰ ਨੂੰ ਫਿਰਦੇ ਨੇ, ਤੂੰ ਸੰਭਾਲ ਕੇ ਜਾਈਂ, ਹੋ ਸਕੇ ਤਾਂ ਕਿਸੇ ਨੂੰ ਨਾਲ ਲੈ ਕੇ ਚਲਾ ਜਾਈਂ। ਕਹਿੰਦੇ ਆਪਣੀਆਂ ਸਲਾਹਾਂ ਆਪਣੇ ਕੋਲ ਰੱਖ। ਹੁਣ ਖੇਤਾਂ ਦੇ ਨਾਲ ਜੰਗਲ ਲੱਗਦਾ ਸੀ। ਕਹਿੰਦੇ ਉੱਥੇ ਨਾ ਬੜੇ ਸਾਰੇ ਪਸ਼ੂਆਂ ਦੀਆਂ ਤੇ ਪੰਛੀਆਂ ਦੀਆਂ ਅਜੀਬ ਅਜੀਬ ਆਵਾਜ਼ਾਂ ਆਉਂਦੀਆਂ ਸੀ। ਕਹਿੰਦੇ ਮਨ 'ਚ ਭੈ ਵੀ ਆਉਂਦਾ ਸੀ ਕਿ ਥੋੜ੍ਹੀ ਅੱਗੇ ਜਦੋਂ ਗਿਆ ਤੇ ਉਹਨੇ ਦੇਖਿਆ ਕਿ ਇੱਕ ਰੁੱਖ ਥੱਲੇ ਬੜਾ ਜ਼ਿਆਦਾ ਕਿਸੇ ਮਨੁੱਖਾਂ ਦਾ ਗੱਲਾਂ ਕਰਨ ਦੀ ਆਵਾਜ਼ ਆਉਂਦੀ ਹੈ ਤੇ ਨਾਲ ਬੜਾ ਜ਼ਿਆਦਾ ਪ੍ਰਕਾਸ਼ ਹੋਇਆ ਹੈ, ਚਾਨਣ ਹੋਇਆ ਪਿਆ ਹੈ। ਕਹਿੰਦੇ ਹੁਣ ਉਹ ਡਰਦੇ ਮਾਰੇ ਦੂਸਰੇ ਰੁੱਖ ਦੇ ਉੱਤੇ ਚੜ੍ਹ ਕੇ ਕਹਿੰਦੇ ਬੈਠ ਗਿਆ। ਹੁਣ ਉੱਥੋਂ ਦੇਖਦਾ ਕਿ ਕੋਈ ਇੱਕ ਸੰਤ ਫਕੀਰ ਬੈਠੇ ਹੋਏ ਨੇ ਤੇ ਤਿੰਨ ਜਾਣੇ ਖੜ੍ਹੇ ਹੋਏ ਨੇ, ਤੇ ਜਿਹੜਾ ਸੰਤ ਫਕੀਰ ਜਿਹੜਾ ਰੁੱਖ ਦੇ ਥੱਲੇ ਕਿਸੇ ਪੱਥਰ ਦੇ ਉੱਤੇ ਬੈਠਾ ਹੈ, ਉਹਨਾਂ ਦੇ ਪਿੱਛੇ ਪ੍ਰਕਾਸ਼ ਹੀ ਪ੍ਰਕਾਸ਼ ਹੈ, ਜਿਵੇਂ ਕੋਈ ਦੇਵ ਪੁਰਸ਼ ਹੋਣ। ਕਹਿੰਦੇ ਕਿ ਜਿਹੜੇ ਤਿੰਨ ਖੜ੍ਹੇ ਹੋਏ ਨੇ ਉਹ ਕੁਝ ਉਹਨਾਂ ਨੂੰ ਦੱਸਦੇ ਪਏ ਨੇ। ਕਹਿੰਦੇ ਹੌਲੀ ਹੌਲੀ ਰੁੱਖ ਦੇ ਅੱਗੇ ਅੱਗੇ ਹੁੰਦਾ ਖਿਸਕਦਾ ਟਾਹਣੀ ਤੋਂ ਅੱਗੇ ਹੋ ਗਿਆ ਤੇ ਹੁਣ ਆਵਾਜ਼ ਸਾਫ਼ ਸੁਣਾਈ ਦਿੰਦੀ ਸੀ। ਉਹ ਸੰਤ ਫਕੀਰ ਕਹਿੰਦੇ ਕਿ ਪਹਿਲਾਂ ਨੂੰ ਕਹਿੰਦੇ ਕਿ ਸੁਣਾ, ਸਵਰਗ ਲੋਕ ਦਾ ਕੀ ਹਾਲ ਹੈ? ਕਹਿੰਦਾ ਜੀ ਉੱਥੇ ਬੈਠੀਆਂ ਜਿੰਨੇ ਵੀ ਜੀਅ ਨੇ ਪਰਮਾਤਮਾ ਦਾ ਨਾਮ ਜਪਦੇ ਨੇ ਤੇ ਸ਼ੁਕਰਾਨਾ ਕਰਦੇ ਨੇ ਤੇ ਉਹ ਸਾਰੇ ਜਾਣੇ ਬਹੁਤ ਵਧੀਆ ਨੇ। ਉਹਨਾਂ ਕਿਹਾ ਕਿ ਜੀ ਠੀਕ ਹੈ। ਦੂਸਰੇ ਨੂੰ ਕਿਹਾ ਕਿ ਨਰਕ ਲੋਕ ਦਾ ਸੁਣਾ। ਕਹਿੰਦੇ ਜੀ ਨਰਕ ਲੋਕ ਵਿੱਚ ਜਿੰਨੇ ਵੀ ਜੀਅ ਨੇ ਆਪਣੇ ਕੀਤੇ ਕਰਮਾਂ ਨੂੰ ਭੋਗ ਰਹੇ ਨੇ। ਹੁਣ ਕਿਤੇ ਨਾ ਕਿਤੇ ਉਹ ਛੇਤੀ ਤੋਂ ਛੇਤੀ ਇਸ ਚੀਜ਼ ਤੋਂ ਖਲਾਸੀ ਚਾਹੁੰਦੇ ਨੇ ਕਿ ਅਸੀਂ ਆਪਣੇ ਕੀਤਾ ਜਿੰਨਾ ਵੀ ਪਾਪ ਹੈ ਉਹਦਾ ਛੇਤੀ ਤੋਂ ਛੇਤੀ ਭੁਗਤਾਨ ਕਰ ਦਈਏ ਤੇ ਇੱਥੋਂ ਨਿਕਲ ਜਾਈਏ। ਫਿਰ ਉਹ ਤੀਜੇ ਨੂੰ ਪੁੱਛਦੇ ਨੇ ਕਿ ਧਰਤ ਲੋਕ ਦਾ ਸੁਣਾ। ਉਹ ਤੀਜਾ ਕਹਿੰਦਾ ਕਿ ਧਰਤ ਲੋਕ ਤਾਂ ਚੰਗੀ ਭਲੀ ਹੈ, ਠੀਕ ਹੈ, ਪਰ ਜਿੱਥੇ ਆਪਾਂ ਖੜ੍ਹੇ ਹਾਂ ਇੱਥੋਂ ਥੋੜ੍ਹੀ ਦੂਰੀ 'ਤੇ ਇੱਕ ਪਿੰਡ ਹੈ। ਉਹ ਪਿੰਡ 'ਚ ਇੱਕ ਸੇਠ ਰਹਿੰਦਾ ਤੇ ਕਹਿੰਦੇ ਉਹ ਸੇਠ ਬਹੁਤ ਜ਼ਿਆਦਾ ਕੰਜੂਸ ਹੈ। ਕਹਿੰਦੇ ਹੋਰ ਤੇ ਚੱਲ ਠੀਕ ਹੈ ਜੋ ਛਲ ਕਪਟ ਕਰਦਾ ਹੈ, ਪਰ ਉਹਦਾ ਇੱਕ ਕੰਮ ਇਹ ਹੈ ਕਿ ਉਹ ਰੋਜ਼ ਦਿਹਾੜੀ ਕਰਕੇ ਜਾਂਦਾ ਹੈ ਤੇ ਕਹਿੰਦਾ ਉਹ ਦਿਹਾੜੀ ਦੇ ਨਾਲ ਹੀ ਉਹਦੇ ਘਰ ਰੋਜ਼ ਚੁੱਲ੍ਹਾ ਬਲਦਾ ਹੈ, ਪਰ ਪਿਛਲੇ ਇੱਕ ਹਫ਼ਤੇ ਤੋਂ ਉਹਨੇ ਦਿਹਾੜੀ ਨਹੀਂ ਦਿੱਤੀ। ਦਿਹਾੜੀ ਨਾ ਦੇਣ ਕਰਕੇ ਘਰ ਚੁੱਲ੍ਹਾ ਚੌਂਕਾ ਨਹੀਂ ਬਲਿਆ, ਜਿਸ ਦੇ ਕਾਰਨ ਉਹਦੇ ਜਵਾਕ ਭੁੱਖ ਨਾਲ ਜਿਹੜੇ ਨੇ ਉਹ ਤੜਫਦੇ ਪਏ ਨੇ ਤੇ ਹੁਣ ਇਸ ਕਰਕੇ ਉਹਦੀਆਂ ਜਿਹੜੀਆਂ ਆਂਦਰਾਂ ਨੇ, ਕਹਿੰਦੇ ਕਿ ਉਹ ਰੋਜ਼ ਚੀਕ ਚੀਕ ਕੇ ਪੁਕਾਰ ਕਰਦੀਆਂ ਨੇ ਕਿ ਅਸੀਂ ਐਸਾ ਕੀ ਗੁਨਾਹ ਕੀਤਾ। ਉਹ ਕਹਿੰਦੇ ਕਿ ਠੀਕ ਹੈ, ਜੇ ਇਹ ਗੁਨਾਹ ਵੀ ਉਹਨਾਂ ਦਾ ਹੈ ਤਾਂ ਕੋਈ ਦੋਸ਼ ਨਹੀਂ, ਦੋਸ਼ ਤਾਂ ਉਹ ਸੇਠ 'ਤੇ ਹੈ। ਤੂੰ ਐਵੇਂ ਕਰ, ਅੱਜ ਰਾਤ ਨੂੰ ਹੁਣ ਤੂੰ ਜਾ ਕੇ ਉਹਨੂੰ ਉਹ ਸੰਤ ਫਕੀਰ ਇੱਕ ਚੋਲਾ ਦਿੰਦੇ ਨੇ ਤੇ ਉਹ ਚੋਲੇ ਨੂੰ ਜਦੋਂ ਖੋਲ੍ਹਦੇ ਨੇ, ਵਿੱਚ ਹੀਰੇ ਜਵਾਹਰਾਤ ਸੋਨਾ ਹੁੰਦਾ ਹੈ। ਕਹਿੰਦੇ ਜਦੋਂ ਅੱਧੀ ਰਾਤ ਹੋਈ ਤੇ ਉਹਦੀ ਛੱਤ ਤੋਂ ਆਹ ਚੋਲਾ ਤੂੰ ਉਲਟਾ ਕਰ ਦੇ, ਉਹਦੀ ਛੱਤ ਦੇ ਵਿੱਚ ਚਲਾ ਜਾਵੇ ਤੇ ਉਹ ਫਿਰ ਆਪੇ ਹੀ ਜਿਹੜੇ ਇਹਨਾਂ ਪੈਸਿਆਂ ਨੂੰ ਕਿਵੇਂ ਖਰਚ ਕਰਨਾ ਉਹ ਜਾਣੇ, ਉਹਦਾ ਕੰਮ ਜਾਣੇ, ਸਾਡੇ ਵੱਲੋਂ ਉਹਨੂੰ ਰੋਟੀ ਪਾਣੀ ਜੁੜ ਜਾਏਗਾ। ਉਹਨੇ ਕਿਹਾ ਜੀ ਠੀਕ ਹੈ। ਇੰਨਾ ਕਹਿਣ ਦੀ ਦੇਰ ਸੀ ਤੇ ਉਹ ਸਾਰੇ ਜਾਣੇ ਉੱਥੋਂ ਅਲੋਪ ਹੋ ਗਏ। ਹੁਣ ਰੁੱਖ ਤੋਂ ਥੱਲੇ ਉਤਰਦਾ ਤੇ ਦਿਨ ਦਾ ਚੜ੍ਹਾਅ ਹੋ ਜਾਂਦਾ ਹੈ। ਹੁਣ ਜਿਵੇਂ ਹੀ ਉਹ ਕਾਮਾ ਆ ਕੇ ਕੰਮ ਕਰਨ ਲੱਗਦਾ ਤੇ ਉਹਨੂੰ ਕੋਲ ਆਵਾਜ਼ ਲਗਾਉਂਦਾ, ਕਹਿੰਦਾ ਕਿ ਦੇਖ, ਤੂੰ ਕੱਲ੍ਹ ਨੂੰ ਦਿਹਾੜੀ ਲੈਣ ਆਇਆ ਸੀ ਤੇ ਮੇਰੇ ਕੋਲ ਜਿਹੜਾ ਸਮਾਂ ਘੱਟ ਸੀ, ਤਾਂ ਕਰਕੇ ਮੈਂ ਤੈਨੂੰ ਮੋੜਦਾ। ਆਹ ਤੇਰੇ ਹਫ਼ਤੇ ਦੀ ਮਜ਼ਦੂਰੀ ਹੈ ਤੇ ਆਹ ਮਜ਼ਦੂਰੀ ਫੜ ਤੇ ਘਰ ਜਾ ਕੇ ਤੂੰ ਉਹਨਾਂ ਨੂੰ ਰਾਸ਼ਨ ਪਾਣੀ ਆਟਾ ਦੇ ਤੇ ਫਿਰ ਮੇਰੇ ਕੋਲ ਆਵੀਂ। ਉਹ ਵਿਚਾਰਾ ਖੁਸ਼ੀ-ਖੁਸ਼ੀ ਘਰ ਗਿਆ, ਆਟਾ, ਚੌਲ, ਦਾਲ, ਜੋ ਜੋ ਚੀਜ਼ਾਂ ਸੀ ਉਹ ਲੈ ਕੇ ਤੇ ਦੇ ਆਇਆ। ਕਹਿੰਦੇ ਆਉਣ ਤੋਂ ਬਾਅਦ ਉਹ ਦੁਬਾਰਾ ਸੇਠ ਦੇ ਕੋਲ ਆਇਆ, ਕਹਿੰਦਾ ਕਿ ਹਾਂਜੀ, ਤੁਸੀਂ ਬੁਲਾਇਆ ਸੀ। ਕਹਿੰਦਾ ਦੇਖ, ਮੈਂ ਆਪਣੀ ਇਸ ਕੋਠੀ ਵਿੱਚ ਬੜੀ ਜ਼ਿੰਦਗੀ ਬਿਤਾ ਲਈ ਹੈ ਤੇ ਮੈਂ ਹੁਣ ਚਾਹੁੰਦਾ ਹਾਂ ਕਿ ਮੈਂ ਕਿਸੇ ਝੁੱਗੀ ਝੌਂਪੜੀ 'ਚ ਰਹਿ ਕੇ ਦੇਖਾਂ, ਉੱਥੇ ਜੀਵਨ ਕਿਵੇਂ ਦਾ ਹੁੰਦਾ ਹੈ। ਮੈਂ ਚਾਹੁੰਦਾ ਹਾਂ ਕਿ ਉੱਥੇ ਰਹਿ ਕੇ ਮੈਂ ਤੁਹਾਡੇ ਦੁੱਖ ਤਕਲੀਫਾਂ ਨੂੰ ਅਹਿਸਾਸ ਕਰ ਸਕਾਂ ਤੇ ਫਿਰ ਮੈਂ ਤੁਹਾਡੇ ਲਈ ਕੁਝ ਜ਼ਿਆਦਾ ਕੁਝ ਕਰ ਸਕਦਾ ਹਾਂ। ਉਹਨੇ ਕਿਹਾ ਜੀ ਤੁਸੀਂ ਆਲੀਸ਼ਾਨ ਮਹਿਲ 'ਚ ਰਹਿਣ ਵਾਲੇ ਹੋ, ਮੇਰੀ ਝੁੱਗੀ ਝੌਂਪੜੀ 'ਚ ਕਿਵੇਂ ਰਹੋਗੇ? ਉਹ ਕਹਿੰਦਾ ਕੋਈ ਨਾ, ਮੈਂ ਰਹਿ ਲਵਾਂਗਾ। ਉਹਨੇ ਕਿਹਾ ਕਿ ਠੀਕ ਹੈ। ਹੁਣ ਵਿਚਾਰਾ ਕੁਝ ਵੀ ਨਾ ਬੋਲਿਆ ਤੇ ਹੁਣ ਆਪਣੇ ਪਰਿਵਾਰ ਨੂੰ ਲੈ ਕੇ ਸੇਠ ਝੁੱਗੀ 'ਚ ਚਲਾ ਗਿਆ ਤੇ ਉਹ ਜਿਹੜਾ ਮਹਿਲ 'ਚ ਆ ਗਏ। ਤੇ ਕਹਿੰਦੇ ਜਦੋਂ ਮਹਿਲ ਦੇ ਵਿੱਚ ਆਏ ਤਾਂ ਕਹਿੰਦੇ ਹੁਣ ਉਹ ਉੱਥੇ ਜੀਵਨ ਬਤੀਤ ਕਰਨ ਲੱਗਾ। ਹੁਣ ਉਹ ਜਿਹੜਾ ਸੇਠ ਸੀ ਉਹ ਝੁੱਗੀ ਝੌਂਪੜੀ 'ਚ ਸਾਰੀ ਰਾਤ ਦੇਖਦਾ ਹੈ ਤੇ ਉਹਨੂੰ ਇਹ ਸੀ ਕਿ ਹੁਣ ਉਹ ਜਿਹੜਾ ਸੰਤ ਫਕੀਰ ਸੀ ਹੁਣ ਆਵੇਗਾ ਤੇ ਉਹ ਚੋਲਾ ਮੇਰੀ ਜਿਹੜੇ ਛੱਤ ਤੋਂ ਉਲਟਾ ਕਰੇਗਾ। ਹੁਣ ਸਾਰੀ ਰਾਤ ਇੰਤਜ਼ਾਰ ਕਰਦਾ ਰਿਹਾ। ਸਵੇਰੇ ਉੱਠ ਕੇ ਪੌੜੀ ਲਾ ਕੇ ਛੱਤ ਦੇ ਉੱਤੇ ਗਿਆ ਤੇ ਉਹਨੇ ਕਹਿੰਦਾ ਕਿ ਸ਼ਾਇਦ ਇੱਥੇ ਮੋਹਰਾਂ ਨਹੀਂ ਹੈਗੀਆਂ ਛੱਤ 'ਚ, ਤੇ ਉਹਨੂੰ ਦਿੱਕਤ ਆਈ ਤੇ ਚੋਲਾ ਪੁੱਠਾ ਕਰਨ ਲੱਗਿਆ ਕਿ ਮੈਂ ਇੱਥੇ ਮੋਹਰਾਂ ਕਰ ਦਿੰਦਾ ਹਾਂ ਤੇ ਕੱਲ੍ਹ ਨੂੰ ਆਏਗਾ। ਤੇ ਛੇਤੀ ਨਾਲ ਉਹ ਇੱਥੇ ਜਿਹੜਾ ਸੱਟ ਕੇ ਤੇ ਚਲਾ ਗਿਆ। ਕਹਿੰਦੇ ਕਿ ਹੁਣ ਅਗਲਾ ਦਿਨ ਹੋਇਆ, ਉੱਥੇ ਤੇ ਮੋਹਰਾ ਕਰ ਦਿੱਤਾ। ਉਹ ਹੁਣ ਲਗਾਤਾਰ ਕਿੰਨਾ ਸਮਾਂ, ਲਗਭਗ 1 ਮਹੀਨੇ ਦੇ ਸਮੇਂ ਤੇ ਉਹ ਉਵੇਂ ਹੀ ਚੋਲੇ ਨੂੰ ਪੁੱਠਾ ਉਵੇਂ ਇੰਤਜ਼ਾਰ ਕਰਦਾ ਰਿਹਾ, ਛੱਤ ਵੱਲ ਦੇਖਦਾ ਰਿਹਾ। ਰਾਤ ਹੋ ਗਈ। ਉਹ ਸੰਤ ਫਕੀਰ ਹੁਣ ਆ ਕੇ ਇੱਥੇ ਚੋਲਾ ਮੂਧਾ ਕਰਨਗੇ। ਕਹਿੰਦੇ ਜਿਸ ਦਿਨ ਪਹਿਲੇ ਦਿਨ ਪਾਣੀ ਦੀ ਵਰਾਉ ਲਾਉਣ ਲੱਗਾ ਸੀ, ਕਹਿੰਦੇ ਉਸ ਦਿਨ ਪੁੰਨਿਆ ਦੀ ਰਾਤ ਸੀ। ਕਹਿੰਦੇ ਹਰ ਪਾਸੇ ਜਗਮਗਾਹਟ ਸੀ ਤੇ ਕਹਿੰਦੇ ਹੁਣ ਅੱਜ ਫਿਰ ਪੁੰਨਿਆ ਦੀ ਰਾਤ ਸੀ। ਉਹ ਕਹਿੰਦਾ ਕਿ ਸ਼ਾਇਦ ਉਹ ਜਿਹੜੇ ਸੰਤ ਫਕੀਰ ਨੇ ਸਾਰੇ ਧਰਤ ਲੋਕ ਦਾ ਉਹਨਾਂ ਦੇਖਣਾ ਹੁੰਦਾ, ਸ਼ਾਇਦ ਮੇਰੀ ਵਾਰੀ ਅਜੇ ਆਈ ਨਹੀਂ। ਪਰ ਕਹਿੰਦਾ ਕਿ ਫਿਰ ਜਾ ਕੇ ਦੇਖਾਂ ਕੀ ਗੱਲ ਹੋ ਗਈ, ਮੇਰੀ ਵਾਰੀ ਹਜੇ ਕਿਉਂ ਨਹੀਂ ਆਈ। ਕਹਿੰਦਾ ਜਾਂਦਾ ਹੈ, ਜਾ ਕੇ ਫਿਰ ਉਸੇ ਰੁੱਖ ਦੇ ਉੱਤੇ ਬੈਠ ਜਾਂਦਾ ਹੈ। ਉਵੇਂ ਹੀ ਅਗਲੇ ਰੁੱਖ ਦੇ ਅੱਗੇ ਇੱਕ ਸੰਤ ਫਕੀਰ ਪੱਥਰ ਦੇ ਬੈਠੇ ਹੁੰਦੇ ਨੇ ਤੇ ਤਿੰਨੇ ਖੜੇ ਹੁੰਦੇ ਨੇ। ਸਭ ਤੋਂ ਪਹਿਲਾਂ ਸਵਰਗ ਲੋਕ ਵਾਲੇ ਨੂੰ ਪੁੱਛਿਆ ਕਿ ਦੱਸੋ ਕੀ ਹਾਲ ਚਾਲ ਨੇ? ਉਹਨੇ ਕਿਹਾ ਜੀ ਸਵਰਗ ਵਿੱਚ ਸਾਰੇ ਪਰਮਾਤਮਾ ਦਾ ਨਾਮ ਜਪਦੇ ਨੇ, ਪਰਮਾਤਮਾ ਸ਼ੁਕਰਾਨਾ ਕਰਦੇ ਨੇ, ਉੱਥੇ ਸਭ ਕੁਝ ਵਧੀਆ ਹੈ। ਦੂਜੇ ਨੂੰ ਪੁੱਛਿਆ ਕਿ ਨਰਕ ਦਾ ਹਾਲ? ਉਹਨੇ ਦੱਸਿਆ ਕਿ ਲੋਕ ਆਪਣੇ ਕੀਤੇ ਕਰਮਾਂ ਨੂੰ ਛੇਤੀ ਛੇਤੀ ਭੋਗ ਕੇ ਨਿਕਲਣਾ ਚਾਹੁੰਦੇ ਨੇ। ਤੀਜੇ ਨੂੰ ਪੁੱਛਿਆ ਕਿ ਤੂੰ ਦੱਸ ਧਰਤ ਲੋਕ, ਤੇ ਉਹ ਕਹਿੰਦਾ ਕਿ ਉਸ ਕਾਮੇ ਦੇ ਘਰ ਜਿਹੜਾ ਚੋਲਾ ਦਿੱਤਾ ਸੀ ਉਹ ਮੋਧਾ ਕਰਤਾ। ਉਹ ਕਹਿੰਦਾ ਜੀ ਜਦੋਂ ਮੈਂ ਉਸ ਥਾਂ 'ਤੇ ਗਿਆ ਤੇ ਉਹ ਕਾਮੇ ਦੇ ਘਰ ਦੇ ਥਾਂ 'ਤੇ ਉੱਥੇ ਸੇਠ ਜਿਹੜਾ ਉਹ ਲੰਮੇ ਪਿਆ ਹੋਇਆ ਸੀ। ਕਹਿੰਦੇ ਉਹ ਛੱਤ ਵੱਲ ਤੱਕੀ ਜਾ ਰਿਹਾ ਸੀ। ਉਹ ਮੈਂ ਦੇਖ ਕੇ ਹੈਰਾਨ ਹੋ ਗਿਆ, ਇਹ ਤਾਂ ਉਸ ਕਾਮੇ ਦਾ ਘਰ ਸੀ ਜਿੱਥੇ ਸੇਠ ਸੁੱਤਾ ਪਿਆ ਹੈ। ਕਹਿੰਦੇ ਮੈਂ ਰੋਜ਼ ਉਹਦੇ ਘਰ ਜਾਂਦਾ ਤੇ ਰੋਜ਼ ਉੱਥੇ ਦੇਖਦਾ ਉਸ ਥਾਂ 'ਤੇ ਸੇਠ ਸੁੱਤਾ ਹੋਇਆ ਸੀ ਤੇ ਸੇਠ ਹਰ ਸਮੇਂ ਉਸ ਛੱਤ ਵੱਲ ਨਿਗਾਹ ਗੱਡ ਕੇ ਰੱਖਿਆ ਕਰਦਾ ਸੀ। ਮੈਂ ਤਾਂ ਅੰਦਰ ਧਿਆਨ ਵੀ ਮਾਰਿਆ ਸੀ, ਮੈਨੂੰ ਤਾਂ ਉਹ ਦਿਖ ਹੀ ਨਹੀਂ ਰਿਹਾ ਸੀ, ਪਰ ਮੈਨੂੰ ਇੰਨਾ ਯਕੀਨ ਹੋ ਗਿਆ ਸੀ ਕਿ ਉਹ ਸੇਠ ਦੀ ਹੀ ਕੋਈ ਚਾਲ ਹੈ ਜੋ ਇੱਥੇ ਆ ਕੇ ਉਹ ਲੰਮੇ ਪਿਆ ਰਹਿੰਦਾ ਹੈ, ਦੇਖਦਾ ਹੈ ਕਿ ਕਦੋਂ ਮੈਂ ਆਵਾਂ ਤੇ ਕਦੋਂ ਰੁਪਏ ਦਾ ਸਿੱਕਾ ਜਿਹੜਾ ਹੈ ਸੋਨੇ ਚਾਂਦੀ ਦੇ ਹੀਰੇ ਜਵਾਹਰਾਤ ਮੋਧੇ ਕਰਕੇ ਸੁੱਟਾਂ ਤੇ ਉਹ ਇਕੱਠੇ ਕਰਕੇ ਲੈ ਜਾਵੇ। ਉਹ ਕਹਿੰਦਾ ਕਿ ਅੱਛਾ, ਜੇ ਸੇਠ ਇੱਥੇ ਆਇਆ ਹੈ ਤਾਂ ਫਿਰ ਕਾਮਾ ਕਿੱਥੇ ਹੈ? ਕਹਿੰਦੇ ਜੀ ਉਹ ਜਿਹੜਾ ਕਾਮਾ ਹੈ ਉਹ ਸੇਠ ਦੇ ਮਹਿਲ ਦੇ ਵਿੱਚ ਰਹਿਣ ਲੱਗ ਗਿਆ ਹੈ। ਕਹਿੰਦੇ ਕਿ ਕਿਵੇਂ ਦੀ ਜ਼ਿੰਦਗੀ ਬਤੀਤ ਕਰਦਾ ਹੈ? ਕਹਿੰਦੇ ਕਿ ਮਹਿਲ ਬੜਾ ਵੱਡਾ, ਉਹ ਸਿਰਫ ਇੱਕ ਕਮਰੇ 'ਚ ਆਪ ਰਹਿ ਰਿਹਾ ਹੈ, ਬਾਕੀ ਕਮਰਿਆਂ 'ਚ ਉਹਨੇ ਜ਼ਰੂਰਤਮੰਦ ਲੋਕਾਂ ਨੂੰ ਰੱਖ ਲਿਆ। ਹੁਣ ਉਸਦੇ ਅੱਗੇ ਪਿੱਛੇ ਬੜਾ ਵੱਡਾ ਬਗੀਚਾ ਸੀ, ਉਹਨੇ ਉੱਥੇ ਥਾਂ 'ਤੇ ਸਬਜ਼ੀਆਂ ਤੇ ਫਲ ਲਗਾਉਣੇ ਸ਼ੁਰੂ ਕਰ ਦਿੱਤੇ। ਉਹ ਫਲ ਤੇ ਸਬਜ਼ੀਆਂ ਵੇਚ ਕੇ ਆਪਣੇ ਜੀਵਨ ਦਾ ਨਿਰਵਾਹ ਕਰਦਾ ਹੈ ਤੇ ਲੋੜਵੰਦਾਂ ਦੀ ਜ਼ਰੂਰਤਾਂ ਪੂਰੀਆਂ ਕਰਦਾ ਹੈ। ਹੁਣ ਉਹ ਸੰਤ ਫਕੀਰ ਕਹਿਣ ਲੱਗਾ ਕਿ ਇਹਦਾ ਭਾਵ ਇਹ ਹੈ ਕਿ ਉਹ ਜਿਹੜਾ ਮਨੁੱਖ ਹੈ ਉਹ ਵੰਡ ਕੇ ਖਾਣ ਦੀ ਪ੍ਰਵਿਰਤੀ ਰੱਖਦਾ ਹੈ, ਉਹ ਮਹਿਲਾਂ ਦਾ ਹੱਕਦਾਰ ਵੀ ਹੋ ਗਿਆ ਹੈ। ਉਹ ਸੇਠ ਦੂਜਿਆਂ ਤੋਂ ਖੋਹਣ ਦੀ ਪ੍ਰਵਿਰਤੀ ਰੱਖਦਾ ਸੀ ਤੇ ਉਹ ਸਾਰਾ ਕੁਝ ਉਹਦੇ ਕੋਲ ਖੁੱਸ ਗਿਆ ਹੈ। ਉਹਨੇ ਲਾਲਚ ਵਸ ਇਹ ਜਾਣ ਲਿਆ ਉਹਨੂੰ ਜਿਹੜੇ ਹੀਰੇ ਜਵਾਹਰਾਤ ਮਿਲਣ ਵਾਲੇ ਨੇ, ਤਾਂ ਕਰਕੇ ਉਹ ਇੱਥੇ ਆ ਗਿਆ। ਕਈ ਵਾਰ ਕਹਿੰਦੇ ਕਿ ਮੈਨੂੰ ਵੀ ਹੈਰਾਨੀ ਹੁੰਦੀ ਹੈ ਕਿ ਐਵੇਂ ਦੇ ਲੋਕ ਧਰਤ 'ਤੇ ਜਨਮ ਹੀ ਕਿਉਂ ਲੈਂਦੇ ਨੇ। ਹੁਣ ਇਹ ਸਾਰੀ ਗੱਲ ਉਹ ਰੁੱਖ 'ਤੇ ਬੈਠਾ ਸੁਣਨ ਡਿਆ ਸੀ। ਉਹ ਛੇਤੀ ਨਾਲ ਟਪੂਸੀ ਮਾਰ ਕੇ ਥੱਲੇ ਆ ਗਿਆ ਤੇ ਸੰਤ ਫਕੀਰ ਦੇ ਚਰਨੀਂ ਪੈ ਗਿਆ। ਸੰਤ ਫਕੀਰ ਜੀ ਤੋਂ ਮਾਫੀ ਮੰਗਣ ਲੱਗਾ। ਸੰਤ ਫਕੀਰ ਕਹਿੰਦੇ ਕਿ ਇੱਕ ਗੱਲ ਹਮੇਸ਼ਾ ਯਾਦ ਰੱਖੋ, ਖੋਹਣ ਵਾਲੇ ਤੋਂ ਸਭ ਕੁਝ ਖੁੱਸ ਜਾਂਦਾ ਹੈ, ਵੰਡਣ ਵਾਲੇ ਕੋਲ ਸਭ ਕੁਝ ਆ ਜਾਂਦਾ ਹੈ। ਇੰਨਾ ਕਹਿ ਕੇ ਉਹ ਜਿਹੜੇ ਸੰਤ ਫਕੀਰ ਸਨ ਉੱਥੋਂ ਚਲੇ ਗਏ। ਹੁਣ ਉਹ ਘਰ ਆਇਆ, ਉਹਨੇ ਆਪਣੀਆਂ ਲੋੜਵੰਦਾਂ ਦੀ ਮਦਦ ਕਰਨੀ ਆਰੰਭ ਕਰ ਦਿੱਤੀ। ਕਹਿੰਦੇ ਉਹਦੇ ਕੋਲ ਜੋ ਕੁਝ ਸੀ ਉੱਥੋਂ ਵੇਚ ਵੱਟ ਕੇ ਲੋਕਾਂ 'ਚ ਦਾਨ ਕਰਕੇ ਕੁਝ ਆਪਣੀ ਧੀ ਪੁੱਤਰ ਨੂੰ ਦੇ ਕੇ ਆਪ ਉੱਥੋਂ ਚਲਾ ਗਿਆ। ਹੁਣ ਉਹ ਜਿਹੜਾ ਦੂਸਰਾ ਸੀ ਜਿਹਨੂੰ ਮਹਿਲ ਨੁਮਾ ਘਰ ਦੇ ਕੇ ਗਿਆ ਸੀ, ਕਹਿੰਦੇ ਉਹਨੇ ਮਿਹਨਤ ਇੰਨੀ ਕੀਤੀ ਕਿ ਉਸ ਨਗਰ ਦਾ ਸੇਠ ਬਣ ਗਿਆ ਤੇ ਉਹਨਾਂ ਲੋਕਾਂ ਦੀ ਮਦਦ ਕਰਦੇ ਕਰਦੇ ਉਹਦੇ ਕੋਲ ਇੰਨੀ ਆਮਦਨ ਹੋ ਗਈ ਕਿ ਸਾਰੀਆਂ ਸੁੱਖ ਸਹੂਲਤਾਂ ਆ ਗਈਆਂ। ਹੁਣ ਉਹ ਸੰਤ ਫਕੀਰ ਜਿਹੜੇ ਸਨ, ਅਗਲੇ ਦਿਨ ਫਿਰ ਆਏ ਤੇ ਕਹਿੰਦੇ, ਉਹ ਜਿਹੜਾ ਮਨੁੱਖ ਸੀ ਕਾਮਾ, ਕਹਿੰਦੇ ਉਹ ਤਾਂ ਝੁੱਗੀ ਝੌਂਪੜੀ 'ਚ ਰਹਿੰਦਾ ਸੀ ਤੇ ਮਹਿਲਾਂ ਦਾ ਰਾਜਾ ਬਣ ਗਿਆ, ਦੂਜੇ ਕੋਲ ਸਭ ਸੀ ਤੇ ਉਹ ਤੁਸੀਂ ਐਵੇਂ ਵਿਧੀ ਵਿਧਾਨ ਬਣਾਏ, ਕੁਝ ਵੇਚ ਵੱਟ ਗਿਆ ਤੇ ਇਸੇ ਆਪਣੇ ਘਰ ਤੋਂ ਉਹ ਚਲਾ ਗਿਆ। ਉਸ ਸਮੇਂ ਉਹ ਸੰਤ ਫਕੀਰ ਕਹਿੰਦੇ ਕਿ ਇੱਕ ਗੱਲ ਹਮੇਸ਼ਾ ਤੁਹਾਨੂੰ ਮੈਂ ਦੱਸਦਾ ਹਾਂ ਕਿ 3 ਗੱਲਾਂ ਦੱਸਦਾ ਹਾਂ ਜੋ ਮਨੁੱਖ ਦੀ ਗਰੀਬੀ ਦੂਰ ਕਰ ਦਿੰਦੀਆਂ ਨੇ ਤੇ ਮਨੁੱਖ ਦੇ ਘਰੋਂ ਕਦੇ ਵੀ ਪੈਸਾ ਬਰਕਤ ਜਾਣ ਨਹੀਂ ਦਿੰਦੀਆਂ। ਪਹਿਲੀ ਚੀਜ਼, ਮਨੁੱਖ ਨੂੰ ਚੰਗੇ ਕਰਮ ਕਰਦੇ ਰਹਿਣਾ ਚਾਹੀਦਾ ਹੈ, ਮਿਹਨਤ ਕਰਨ ਤੋਂ ਕਦੇ ਵੀ ਭੱਜਣਾ ਨਹੀਂ ਚਾਹੀਦਾ। ਜੋ ਐਵੇਂ ਕਰਦਾ ਹੈ ਉਹ ਹਮੇਸ਼ਾ ਸਭ ਕੁਝ ਪ੍ਰਾਪਤ ਕਰ ਲੈਂਦਾ ਹੈ। ਆਲਸੀ ਸਭ ਕੁਝ ਖੋਹ ਲੈਂਦਾ ਹੈ ਤੇ ਆਪਾਂ ਨੂੰ ਅੱਗੇ ਨਹੀਂ ਵਧਣ ਦਿੰਦਾ। ਦੂਜੀ ਗੱਲ, ਜਿਨ੍ਹਾਂ ਦੇ ਮਨ ਅੰਦਰ ਦਇਆ ਦੀ ਭਾਵਨਾ ਹੈ, ਨਿਮਰਤਾ ਹੈ ਤੇ ਰੱਬ ਤੇ ਪੂਰਾ ਵਿਸ਼ਵਾਸ ਹੈ, ਉਹ ਕਦੇ ਗਰੀਬ ਨਹੀਂ ਰਹਿੰਦਾ। ਸ਼ੁਕਰਾਨਾ ਸਵੇਰੇ ਸ਼ਾਮ ਕਰਿਆ ਕਰੋ, ਜੋ ਵੀ ਤੁਹਾਡੇ ਕੋਲ ਹੈ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਕਰੋ, ਗਰੀਬੀ ਕੋਹਾਂ ਤੁਹਾਡੇ ਦੂਰ ਹੋ ਜਾਂਦੀ ਹੈ। ਤੀਜੀ ਚੀਜ਼, ਲਾਲਚ ਤੇ ਸਵਾਰਥ ਤੇ ਬੇਈਮਾਨੀ, ਇਹ ਮਨੁੱਖ ਨੂੰ ਬਰਬਾਦ ਕਰ ਦਿੰਦੀ ਹੈ। ਇਸ ਲਈ ਇਸ ਤੋਂ ਉੱਪਰ ਉੱਠ ਕੇ ਹਮੇਸ਼ਾ ਦੇਖੋ, ਤੁਹਾਡੀ ਜ਼ਿੰਦਗੀ ਸਵਰਗ ਬਣ ਜਾਵੇਗੀ। ਇਹ ਕਹਿ ਕੇ ਉਹ ਸੰਤ ਫਕੀਰ ਉੱਥੋਂ ਚਲੇ ਗਏ। ਹੁਣ ਇਹ ਤਿੰਨੇ ਗੱਲਾਂ ਆਪਣੀ ਜ਼ਿੰਦਗੀ 'ਚ ਆਪਾਂ ਨੂੰ ਉਤਾਰਨੀਆਂ ਚਾਹੀਦੀਆਂ ਹਨ। ਜ਼ਿੰਦਗੀ ਵਿੱਚੋਂ ਆਪੇ ਹੀ ਦੁੱਖ ਤਕਲੀਫਾਂ ਤੇ ਗਰੀਬੀ ਕੋਹਾਂ ਦੂਰ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।